ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਵਾਸੀਓ, ਅਸੀਂ ਜਿਸ ਜਗ੍ਹਾ ਦੇ ਵਿੱਚ ਖੜ੍ਹੇ ਹਾਂ, ਇਹ ਸਤਲੁਜ ਦਰਿਆ ਹੈ ਔਰ ਇਹ ਲੁਧਿਆਣਾ ਜ਼ਿਲ੍ਹਾ ਆ ਹੱਦ ਹੈ ਇੱਥੇ, ਔਰ ਰੋਪੜ ਜ਼ਿਲ੍ਹਾ ਪੈਂਦਾ, ਠੀਕ ਹੈ ਜੀ। ਵਿੱਚ ਨੂੰ ਘੁੰਮ ਕੇ ਆ ਕੇ ਨਵਾਂ ਸ਼ਹਿਰ ਜ਼ਿਲ੍ਹਾ ਵੀ ਇੱਥੇ ਨਾਲ ਲੜ ਜਾਂਦਾ, ਤ੍ਰਿਕੋਣ ਲੜਦੀ ਹੈ ਇੱਥੇ ਜ਼ਿਲ੍ਹਿਆਂ ਦੀ ਆ ਕੇ। ਹੁਣ ਕਿਆ ਖੂਬਸੂਰਤ ਬਾਤ ਆ ਵੀ ਮਾਈਨਿੰਗ ਦੇ ਬਾਰੇ ਰੌਲਾ ਪੈਂਦਾ, ਮਾਈਨਿੰਗ ਕਰਕੇ ਦਰਿਆ ਸਤਲੁਜ ਦੇ ਬੰਨ੍ਹ ਕਮਜ਼ੋਰ ਹੋਏ, ਮਾਈਨਿੰਗ ਕਰਕੇ ਹੜ੍ਹਾਂ ਦਾ ਖਤਰਾ ਹੋਇਆ ਤੇ ਸਰਸਾਲੀ ਵਗੈਰਾ ਜਿਹੜੇ ਬੰਨ੍ਹ ਟੁੱਟੇ, ਉਹ ਸਾਰੇ ਮਾਈਨਿੰਗ ਕਰਕੇ ਟੁੱਟੇ। ਇੰਨੀ ਪੰਜਾਬ ਦੇ ਵਿੱਚ ਤਬਾਹੀ ਹੋ ਗਈ, ਇੰਨਾ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋ ਗਿਆ, ਫਸਲਾਂ ਦਾ, ਜ਼ਮੀਨਾਂ ਦਾ, ਜਾਇਦਾਦਾਂ ਦਾ, ਘਰਾਂ ਦਾ, ਪਸ਼ੂਆਂ ਦਾ, ਹੋਰ ਰੱਖੇ ਹੋਏ ਅਨਾਜ ਦਾ, ਹੋਰ ਸਾਡੀ ਮਸ਼ੀਨਰੀ ਦਾ ਬਹੁਤ ਨੁਕਸਾਨ ਹੋਇਆ। ਅਰਬਾਂ ਰੁਪਈਆ ਪੰਜਾਬ ਦੇ ਲੋਕਾਂ ਨੇ ਇਕੱਠੇ ਹੋ ਕੇ ਲਾਇਆ। ਲਓ ਦੇਖੋ, ਜਿਹੜੇ ਇਹ ਸਵਾਰਥੀ ਲੋਕ ਨੇ ਤੇ ਨਾਲ ਇਹਨਾਂ ਦੇ ਕਾਰਪੋਰੇਟ ਤੇ ਸਿਆਸੀ ਗਿਰਝਾਂ ਨੇ ਜਿਹੜੀਆਂ, ਇੰਨੀ ਪੰਜਾਬ ਦੀ ਬਰਬਾਦੀ ਦੇਖਣ ਤੋਂ ਬਾਅਦ ਵੀ ਹਲੇ ਵੀ ਇਹਨਾਂ ਦਾ ਮਨ ਨਹੀਂ ਭਰਿਆ, ਹਲੇ ਵੀ ਇਹ ਉਵੇਂ ਹੀ ਚੱਲਦੇ ਆ ਕੰਮ। ਆਹ ਲਓ, ਸਾਡੇ ਪਿੱਛੇ ਨਾ ਆਹ ਲੁਧਿਆਣੇ ਜ਼ਿਲ੍ਹੇ ਦਾ ਪੈਂਦਾ, ਇਹਦੇ ਵਿੱਚ ਖੰਨਾ ਜ਼ਿਲ੍ਹੇ ਦੀ ਪੁਲਿਸ, ਸਮਰਾਲਾ ਤੇ ਮਾਛੀਵਾੜੇ ਦੀ ਪੁਲਿਸ ਐਨ ਸ਼ਰੇਆਮ ਰਲੀ ਹੋਈ ਹੈ, ਕਿਉਂਕਿ ਬਿਨਾਂ ਪੁਲਿਸ ਤੋਂ, ਬਿਨਾਂ ਸਿਆਸੀ ਤਾਕਤ ਤੋਂ ਇਹ ਚੀਜ਼ਾਂ ਚੱਲ ਨਹੀਂ ਸਕਦੀਆਂ। ਕਿਸੇ ਦੀ ਹਿੰਮਤ ਨਹੀਂ, ਆਮ ਬੰਦਾ ਨਹੀਂ ਲੈ ਕੇ ਜਾ ਸਕਦਾ। ਇੱਥੇ ਉਹੀ ਆਉਣਗੇ ਜਿਨ੍ਹਾਂ ਦੀਆਂ ਕਿਤੇ ਨਾ ਕਿਤੇ ਤਾਰਾਂ ਜੁੜਦੀਆਂ। ਔਰ ਸਭ ਤੋਂ ਖੂਬਸੂਰਤ ਗੱਲ ਤੁਹਾਨੂੰ ਮੈਂ ਦਿਖਾਵਾਂ ਵੀ ਐਨ ਹੈਰਾਨ ਪਰੇਸ਼ਾਨੀ ਵਾਲੀ ਗੱਲ ਹੈ ਵੀ ਆਹ ਲੋਡਰ ਲੱਗੇ ਹੋਏ ਆ ਇੱਥੇ। ਜਦੋਂ ਤਾਂ ਅਸੀਂ ਪਾਣੀ ਵੇਲੇ, ਹੜ੍ਹਾਂ ਵੇਲੇ ਮੰਗਦੇ ਸੀ, ਉਦੋਂ ਨਹੀਂ ਸਰਕਾਰ ਕੋਲੋਂ ਚੀਜ਼ਾਂ ਆਈਆਂ। ਆਹ ਦੇਖ ਲਓ, ਲੋਡਰ ਨਾਲ ਨਾ, ਇਹ ਲੋਡਰ ਲਾ ਲਾ ਕੇ ਭਰੇ ਹੋਏ ਆ। ਉਹ ਦੇਖੋ।
ਇਹ ਟਰਾਲੀਆਂ ਜਿਹੜੀਆਂ, ਆਹ ਦੇਖੋ, ਆਹ ਪਏ ਆ ਜਿਹੜੇ
ਆਹ ਪੱਕੇ ਨੇ ਸਾਰੇ, ਹਨਾ ਜੀ, ਇਹ ਲੋਡਰ ਨਾਲ ਭਰੇ ਹੋਏ ਆ ਆਹ ਟਰਾਲੇ। ਆਹ ਪੈੜਾਂ ਨੇ, ਅੱਜ ਸਵੇਰ ਦੀਆਂ ਨਿਕਲੀਆਂ ਹੋਈਆਂ ਨੇ, ਰਾਤੀਂ ਇਹ ਭੱਜ ਗਏ ਉਧਰ ਨੂੰ, ਹਨਾ। ਇੱਧਰ ਆ ਜਾ ਵੀਰ।
ਇੱਕ ਇਹਦੇ ਵਿੱਚ ਨਾ ਇੱਕ ਖੂਬਸੂਰਤੀ ਹੋਰ ਆ ਬਾਬਾ ਜੀ।
ਹਾਂ, ਹਾਂ, ਲਿਆਓ।
ਤਿੰਨ ਡੀਸੀ ਲੁਟੇਰੇ ਇਕੱਠੇ ਹੋਏ ਆ ਉਰੇ।
ਤਿੰਨ ਡੀਸੀ, ਹਾਂ।
ਆਹ ਲੁਧਿਆਣੇ ਦਾ ਡੀਸੀ ਆ ਜਿਹੜਾ ਲੁੱਟਦਾ, ਉਧਰ ਨਵੇਂ ਸ਼ਹਿਰ ਦਾ, ਉਧਰ ਰੋਪੜ ਦਾ। ਜੇ ਆਪਾਂ ਇਹਨਾਂ ਕੋਲ ਜਾਂਦੇ ਆ, ਇਹਨਾਂ ਦਾ ਜਿਹੜਾ ਜਵਾਬ ਹੁੰਦਾ ਉਹ ਬਹੁਤ ਵਧੀਆ। ਇਹ ਸਾਡਾ ਜ਼ਿਲ੍ਹਾ ਨਹੀਂ ਜੀ, ਤੁਸੀਂ ਪੰਜਾਬ ਦੇ ਡੀਸੀ ਆ। ਆਪਾਂ ਉਰੇ ਤਕੋਣ ਜਿਹੀ ਵੰਡ ਲਈ, ਜੇ ਤਾਂ ਲੜੀ ਜਾਓ ਇਹਨਾਂ ਨਾਲ ਵੀ ਇਹ ਰੋਪੜ ਜ਼ਿਲ੍ਹਾ ਹੈ, ਲੁਧਿਆਣਾ, ਇਹ ਨਵਾਂ ਸ਼ਹਿਰ ਆ।
ਜੇ ਰੋਪੜ ਵਾਲੇ ਕੋਲ ਜਾਓ, ਉਹ ਕੀ ਕਹਿੰਦੇ ਆ?
ਉਹ ਕਹਿੰਦੇ ਵੀ ਇਹ ਲੁਧਿਆਣਾ ਜੀ।
ਜੇ ਲੁਧਿਆਣੇ ਕੋਲ ਜਾਂਦੇ ਆ?
ਨਵਾਂ ਸ਼ਹਿਰ ਆ ਜੀ।
ਜੇ ਨਵੇਂ ਸ਼ਹਿਰ ਕੋਲ ਜਾਂਦੇ ਆ?
ਉਹ ਕਹਿੰਦੇ ਸਾਡਾ ਤਾਂ ਦੂਏ ਪਾਸੇ ਆ ਜੀ, ਸਾਡੇ ਤਾਂ ਪਾਣੀ ਹੈ ਨਹੀਂ।
ਹੈ ਨਹੀਂ। ਆ ਇੱਕ ਹੋਰ ਤੁਹਾਨੂੰ ਦਿਖਾਉਣਾ, ਇੱਕ ਭਾਰਤਮਾਲਾ ਪ੍ਰੋਜੈਕਟ ਦਿਖਾਉਂਦੇ ਤੁਹਾਨੂੰ। ਇੱਕ ਤਾਂ ਭਾਰਤਮਾਲਾ ਪ੍ਰੋਜੈਕਟ ਵਾਲਾ ਉੱਪਰ ਤੋਂ, ਇੱਕ ਭਾਰਤਮਾਲਾ ਪ੍ਰੋਜੈਕਟ ਦਰਿਆ ਦੇ ਵਿੱਚ ਆ। ਆਹ ਦਿਖਾਇਓ ਜੀ, ਆਹ ਦੇਖ ਲਓ ਕਿਵੇਂ ਡੰਡੇ ਲਾ ਕੇ ਨਾ ਨਿਸ਼ਾਨੀਆਂ ਲਾਈਆਂ ਹੋਈਆਂ ਵੀ ਟਰੈਕਟਰ ਟਰਾਲੀਆਂ ਕੱਢਣ ਵੀ ਇਹਦੇ ਨਾਲ ਨਾਲ ਚੱਲਣਾ ਆਪਾਂ ਨੇ। ਦੇਖੋ ਤੁਸੀਂ ਕਿੰਨੀ ਸਾਇੰਸ ਤੋਂ ਕੰਮ ਲੈ ਰਹੇ ਆ। ਇੱਕ ਤੇ ਕਈ ਇੰਜੀਨੀਅਰ ਆ ਇਹਨਾਂ ਦੇ ਵਿੱਚ, ਨਾਲ ਲੋਡਰ ਲਿਆਉਂਦੇ ਆ। ਬਚ ਕੇ ਵੀਰ, ਆਪਾਂ ਨੂੰ ਨਹੀਂ ਪਤਾ ਉਹਨਾਂ ਦਾ, ਭੇਤੀ ਲੋਕ ਤਾਂ, ਆਪਾਂ ਨਾ ਕਿਤੇ ਦਬ ਜਾਈਏ ਇੱਥੇ ਵਿੱਚ। ਆਹ ਲਓ ਜੀ, ਆਹ ਪਿੱਛੇ ਭਾਰਤਮਾਲਾ ਪ੍ਰੋਜੈਕਟ ਹੈ, ਇਹ ਮਾਈਨਿੰਗ ਪ੍ਰੋਜੈਕਟ। ਇਹ ਮਾਈਨਿੰਗ ਡਿਪਾਰਟਮੈਂਟ ਦਾ ਬਹੁਤ ਵੱਡਾ ਫੇਲੀਅਰ ਹੈ।
ਯਾਨੀ ਫੇਲੀਅਰ ਸ਼ਬਦ ਵਰਤਣਾ ਪੈਂਦਾ ਹੈ ਤਾਂ ਚਲੋ ਮਿਲੀ ਭੁਗਤ ਆ। ਇਹ ਅਰਬਾਂ ਰੁਪਈਆ ਜਿਹੜਾ ਕਹਿੰਦੇ 20,000 ਕਰੋੜ ਰੁਪਏ ਦਾ ਰੈਵਨਿਊ, ਉਹ ਸੱਚੀ ਗੱਲ ਦੇਖੋ ਕਿੰਨੇ ਢਾਂਗਾਂ ਪਾਈਆਂ ਹੋਈਆਂ ਨੇ। ਇਹ ਹੈਗੀ ਲੁਧਿਆਣੇ ਜ਼ਿਲ੍ਹੇ ਦੀ, ਇਹ ਮਾਛੀਵਾੜਾ ਤਹਿਸੀਲ ਪੈਂਦੀ ਆ। ਉਸ ਤੋਂ ਅੱਗੇ ਫਿਰ ਤੁਹਾਨੂੰ ਅਸੀਂ ਹੁਣ ਰੋਪੜ ਦਾ ਦਿਖਾਉਂਗੇ ਕਿ ਇਹ ਜਿਹੜੀ ਮਾਈਨਿੰਗ ਚੱਲ ਰਹੀ ਹੈ, ਇਹ ਮਾਛੀਵਾੜਾ, ਸਮਰਾਲਾ, ਖੰਨਾ ਜ਼ਿਲ੍ਹੇ ਦੀ ਪੁਲਿਸ, ਇਹਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਇਹ ਚੱਲ ਰਹੀ ਹੈਗੀ। ਠੀਕ ਹੈ ਜੀ। ਔਰ ਜਿਹੜੀ ਰੋਪੜ ਤੋਂ ਚੱਲ ਰਹੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ ਵੀ ਉਹਦੇ ਵਿੱਚ ਕੌਣ ਕੌਣ ਇਨਵੋਲਵ ਆ। ਇਹ ਸਾਰੇ ਦੇ ਵਿੱਚ ਰਲੇ ਹੋਏ ਨੇ, ਇਹ ਰਲ ਕੇ ਲੱਗੇ ਹੋਏ ਨੇ ਕਰਾਉਣ। ਅੰਨ੍ਹੀ ਪੀਂਹਦੀ ਆ, ਕੁੱਤੇ ਚੱਟਦੇ ਆ, ਕੋਈ ਨਹੀਂ ਪੁੱਛਣ ਵਾਲਾ। ਮੈਨੂੰ ਤਾਂ ਇਹ ਵੀ ਲੱਗਦਾ, ਜਿੰਨੀ ਮਾਛੀਵਾੜੇ ਥਾਣੇ ਦੇ ਅੰਦਰ ਮਾਈਨਿੰਗ ਹੁੰਦੀ ਆ, ਇੰਨੀ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਹੁੰਦੀ।
ਇਹ ਖੱਟੀਆਂ ਪੱਗਾਂ ਵਾਲੇ ਵੀ ਨਾਲੇ ਹੋਣਗੇ ਜੀ।
ਨਾਲੇ ਆ। ਅਸਲ 'ਚ ਵਿੱਚ ਨਾ ਇਹਨਾਂ ਜਿਹੜੇ ਇਹ ਸਿਆਸੀ ਲੋਕ ਆ, ਇਹਨਾਂ ਨੂੰ ਇਹ ਹੋ ਗਿਆ ਵੀ ਹੁਣ ਅਸੀਂ ਦੁਬਾਰਾ ਤਾਂ ਆਉਣਾ ਨਹੀਂ। ਇਹ ਕਹਿੰਦੇ ਵੀ ਧਨ ਇਕੱਠਾ ਕਰ ਲਓ। ਉਹ ਲੱਗੇ ਹੋਏ ਧਨ ਇਕੱਠਾ ਕਰਨ, ਲੁੱਟਣ ਲੱਗੇ ਹੋਏ ਨੇ ਜੀ। ਇਹ ਆਹ ਦਿਖਾਇਓ ਜੀ ਇੱਕ ਵਾਰ, ਉਹ ਤੋਂ ਬਾਅਦ ਚੱਲੀਏ ਆਪਾਂ ਉੱਧਰ।
ਮੇਰੇ ਖਿਆਲ 'ਚ ਹਲਕਾ ਵੀ ਉਹਦਾ ਦਿਆਲਪੁਰੇ ਦਾ।
ਆ ਦਿਆਲਪੁਰਾ, ਦਿਆਲਪੁਰਾ।
ਸਮਰਾਲਾ ਹਲਕਾ ਪੈ ਜਾਂਦਾ ਇਹ।
ਸਮਰਾਲਾ ਹਲਕਾ ਪੈਂਦਾ। ਇਹ ਪੈਂਦਾ ਸਮਰਾਲਾ ਹਲਕਾ।
ਸਮਰਾਲੇ ਹਲਕੇ 'ਚ ਦਿਆਲਪੁਰਾ ਸਾਹਿਬ ਦਾ, ਉਹ ਖਾਸੇ ਇਮਾਨਦਾਰ ਗਿਣੇ ਜਾਂਦੇ ਆ।
ਹਾਂ, ਕਾਹਦੇ ਵਿੱਚ? ਵੀ ਹਿੱਸਾ ਪੂਰਾ ਲੈਂਦੇ ਆ?
ਹਾਂ, ਹਾਂ।
ਹੈਂ?
ਬਿਲਕੁਲ।
ਹਿੱਸਾ ਪੂਰਾ ਲੈਂਦੇ। ਧੰਨਵਾਦ ਜੀ। ਅਗਲਾ ਫਿਰ ਤੁਹਾਨੂੰ ਅੱਗੇ ਜਾ ਕੇ ਦੂਜੀ ਵੀਡੀਓ 'ਚ ਬਣਾਉਂਦੇ ਆ। ਠੀਕ ਹੈ।